ਜਾਂਦਾ, ਇੱਥੋਂ ਹੀ ਐਲਾਨ ਕਰਨਾ, ਇੱਥੋਂ ਹੀ ਤੁਰਨਾ। ਇਹ ਨਹੀਂ ਵੀ ਪਰਸੋਂ ਕਰਾਂਗੇ ਜਾਂ ਕੱਲ ਨੂੰ ਕਰਾਂਗੇ, ਚੌਥੇ ਕਰਾਂਗੇ। ਮੌਕੇ ਦੇ ਉੱਤੇ ਫੈਸਲਾ ਲੈਣਾ ਹੈ। ਟਾਈਮ ਲੈ ਕੇ ਟਾਈਮ ਜਿਹੜਾ ਦੇਣਾ ਸੀ ਦੇਤਾ। ਤਿੰਨ ਤਰੀਕ ਨੂੰ ਆਪਾਂ ਇਕੱਠ ਰੱਖਿਆ, ਤੁਸੀਂ ਪਹੁੰਚੇ ਸਾਰੇ। ਉੱਥੇ ਸੱਤ ਅੱਠ ਅਫਸਰ ਖੜੇ ਆ। ਸਭ ਤੋਂ ਪਹਿਲਾਂ ਉੱਥੇ ਸਪੈਸ਼ਲ ਡੀਜੀਪੀ ਅਰਪਨ ਸ਼ੁਕਲਾ ਖੜਾ ਹੈ, ਏਡੀਜੀਪੀ ਜਸਕਰਨ ਸਿੰਘ ਖੜਾ ਹੈ, ਏਡੀਜੀਪੀ ਗੁਰਿੰਦਰ ਸਿੰਘ ਢਿੱਲੋਂ ਖੜਾ ਹੈ, ਡੀਆਈਜੀ ਹਰਚਰਨ ਸਿੰਘ ਭੁੱਲਰ ਖੜਾ ਹੈ, ਐਸਐਸਪੀ ਬਰਨਾਲਾ ਖੜਾ ਹੈ, ਐਸਐਸਪੀ ਸੰਗਰੂਰ ਖੜਾ, ਐਸਐਸਪੀ ਬਠਿੰਡਾ ਖੜਾ ਹੈ, ਡੀਸੀ ਸੰਗਰੂਰ ਖੜਾ ਹੈ। ਅੱਠ ਬੰਦੇ ਖੜੇ ਆ, ਅੱਠ ਅਫਸਰ ਖੜੇ ਆ, ਸੱਤ ਆਈਪੀਐਸ ਹੈ, ਇੱਕ ਆਈਏਐਸ ਹੈ। ਅੱਠ ਅਫਸਰਾਂ ਦੇ ਵਿੱਚ ਬਹਿ ਕੇ ਗੱਲ ਤੈਅ ਹੁੰਦੀ ਹੈ ਵੀ ਤੁਹਾਡਾ ਬੰਦਾ ਦਸ ਤਰੀਕ ਨੂੰ ਭਾਈ ਛੱਡ ਦਾਂਗੇ, ਆਹ ਲਿਖਤੀ ਵੀ ਲੈ ਲਓ। ਤੇ ਆਹ ਤੁਹਾਡੇ ਕੋਲੇ ਆ ਕੇ ਏਡੀਜੀ ਜਸਕਰਨ ਸਿੰਘ ਬੋਲਦਾ ਕਿ ਦਸ ਤਰੀਕ ਤੱਕ ਤੁਹਾਡਾ ਬੰਦਾ ਬਿਨਾਂ ਸ਼ਰਤ ਰਿਹਾ ਕਰ ਦਿਆਂਗੇ। ਦਸ ਤੱਕ ਆਪਾਂ ਨਹੀਂ ਬੋਲੇ। ਦਸ ਤਰੀਕ ਨੂੰ ਸਵੇਰੇ ਦਸ ਵਜੇ ਮੀਟਿੰਗ ਹੁੰਦੀ ਆ ਡੀਐਸਪੀ ਐਸਐਸਪੀ ਬਠਿੰਡੇ ਦੇ ਨਾਲ, ਸਾਰੇ ਕਿਸਾਨ ਆਗੂ ਹੁੰਦੇ ਆ, ਅਸੀਂ ਵੀ ਪਹੁੰਚਦੇ ਆ। ਕਹਿੰਦੇ ਜੀ ਕਹਿੰਦੇ ਜੀ ਤੁਹਾਡਾ ਬੰਦਾ ਅਸੀਂ ਛੱਡ ਦਿਆਂਗੇ ਜੀ ਅੱਜ। ਅਰੇ ਠੀਕ ਆ ਜੀ, ਛੱਡ ਦਿਓ। ਦਸ ਤਰੀਕ ਲੰਘ ਜਾਂਦੀ ਹੈ, ਆਪਾਂ ਦਸ, ਗਿਆਰਾਂ, ਬਾਰਾਂ ਵਜੇ ਤੱਕ ਉਡੀਕਦੇ ਆ, ਬੰਦਾ ਨਹੀਂ ਛੱਡਿਆ ਜਾਂਦਾ। ਇਹਦਾ ਮਤਲਬ ਵਾਅਦੇ ਤੋਂ, ਜ਼ਬਾਨ ਤੋਂ ਮੁਨਕਰ ਹੋਏ ਆ। ਕੱਲ ਗੱਲ ਚੱਲਦੀ ਹੈ ਕਿ ਛੁੱਟੀ ਸੀ ਜੀ ਵਾਰ ਤੇ ਐਤਵਾਰ ਦੀ, ਤੁਹਾਡਾ ਬੰਦਾ ਸੋਮਵਾਰ ਨੂੰ ਛੱਡ ਦਿਆਂਗੇ। ਅਸੀਂ ਕੋਈ ਗੱਲ ਨਹੀਂ, ਸੋਮਵਾਰ ਨੂੰ ਛੱਡ ਦਿਓ। ਅੱਜ ਸੋਮਵਾਰ ਹੈ ਤੇ ਕੱਲ ਤੁਹਾਨੂੰ ਸੱਦਾ ਦਿੱਤਾ ਸੀ ਭਾਈ ਸੋਮਵਾਰ ਨੂੰ ਭਾਨੇ ਦੇ ਪਿੰਡ kotduna ਇਕੱਠੇ ਹੋਣਾ। ਜੇ ਨਹੀਂ ਬੰਦਾ ਛੱਡਿਆ ਜਾਂਦਾ, ਇੱਥੋਂ ਹੀ ਐਲਾਨ ਕਰਨਾ, ਇੱਥੋਂ ਹੀ ਤੁਰਨਾ। ਇਹ ਨਹੀਂ ਵੀ ਪਰਸੋਂ ਕਰਾਂਗੇ ਜਾਂ ਕੱਲ ਨੂੰ ਕਰਾਂਗੇ, ਚੌਥੇ ਕਰਾਂਗੇ। ਮੌਕੇ ਦੇ ਉੱਤੇ ਫੈਸਲਾ ਲੈਣਾ ਵੀ ਕਿਹੜੀ ਸੜਕ ਵੱਲ ਵਧਣਾ ਕਿ ਕਿਹੜੇ ਰੇਲ ਦੀ ਲੀਹ ਵੱਲ ਵਧਣਾ, ਕਿਹੜੇ ਹਾਈ ਵੱਲ ਹਾਈਵੇ ਵੱਲ ਵਧਣਾ। ਹੁਣ ਇਹ ਸਰਕਾਰ ਦੀ ਜ਼ਿੰਮੇਵਾਰੀ ਹੈ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ। ਹੁਣ ਜੇ ਮੰਨ ਲਓ ਕਿ ਬੰਦਾ ਇੱਥੇ ਜ਼ਬਾਨ ਕਰਨ ਆਊਗਾ ਵੀ ਰੁਕੋ ਯਾਰ ਕੋਈ ਗੱਲ ਨਹੀਂ, ਅਸੀਂ ਹੱਲ ਕਰ ਦਿਆਂਗੇ, ਕੱਲ ਨੂੰ ਕਰ ਦਿਆਂਗੇ, ਪਰਸੋਂ ਕਰ ਦਿਆਂਗੇ। ਆਪਾਂ ਪੁੱਛਾਂਗੇ ਭਾਈ ਪਹਿਲਾਂ ਵਾਲੀ ਜ਼ਬਾਨ ਤੇ ਖੜ ਗਏ। ਚਲੋ ਅਸੀਂ ਫੇਰ ਵੀ ਇਹ ਗੱਲ ਉੱਤੇ ਰੱਖੀ ਗੱਲ ਵੀ ਤੁਸੀਂ ਕਹਿੰਦੇ ਬਾਰ ਐਤਵਾਰ ਦੀ ਛੁੱਟੀ ਹੈ, ਅਸੀਂ ਮੰਨ ਲਿਆ ਛੁੱਟੀ ਹੈ ਭਾਈ। ਵੈਸੇ ਤਾਂ ਇਹ ਬੁੱਧੂ ਬਣਾਉਣ ਵਾਲੀ ਗੱਲ ਹੈ, ਛੁੱਟੀ ਵਾਲੇ ਦਿਨ ਵੀ ਜੱਜ ਬੈਠਦਾ। ਜੇ ਇੱਥੇ ਇਹ ਵੱਡੇ ਵੱਡੇ ਫੈਸਲੇ, ਜਦੋਂ ਫੈਸਲਾ ਆਇਆ ਰਾਮ ਮੰਦਿਰ ਤੇ ਅਯੁੱਧਿਆ ਦਾ, ਰਾਤ ਨੂੰ ਵੀ ਸੁਪਰੀਮ ਕੋਰਟ ਲੱਗੀ ਸੀ ਰਾਤ ਨੂੰ ਦੋ ਵਜੇ।
ਬਾਰ ਵਾਲੇ ਦਿਨ ਵੀ ਜੱਜ ਬੈਠਦਾ ਤੇ ਐਤਵਾਰ ਵਾਲੇ ਦਿਨ ਜਮਾਂ ਛੁੱਟੀ ਹੁੰਦੀ ਹੈ ਪੂਰਨ ਤੌਰ ਤੇ ਉੱਤੇ, ਉੱਤੇ ਵੀ ਜੱਜ ਬੈਠਦਾ ਹੁੰਦਾ। ਉੱਤੇ ਵੀ ਮੈਂ ਦੇਖਿਆ ਕਈ ਵਾਰੀ ਬੰਦਿਆਂ ਨੂੰ, ਮੈਨੂੰ ਖੁਦ ਇੱਕ ਵਾਰੀ ਫੜਿਆ, ਮੈਨੂੰ ਐਤਵਾਰ ਨੂੰ ਜੱਜ ਦੇ ਘਰੇ ਪੇਸ਼ ਕੀਤਾ ਗਿਆ ਸੀਗਾ ਬਠਿੰਡੇ, ਉੱਥੋਂ ਪੇਸ਼ ਕਰਕੇ ਮੈਨੂੰ ਜੇਲ੍ਹ 'ਚ ਛੱਡਿਆ ਗਿਆ ਸੀਗਾ। ਸੋ ਇਹ ਤਾਂ ਬਹਾਨੇਬਾਜ਼ੀ ਹੁੰਦੀ ਹੈ ਕਿ ਜੀ ਇਹ ਤਾਂ ਬਾਰ ਨੂੰ ਛੁੱਟੀ ਹੈ ਜਾਂ ਐਤਵਾਰ ਦੀ ਛੁੱਟੀ ਹੈ। ਚਲੋ ਕੋਈ ਗੱਲ ਨਹੀਂ, ਆਪਾਂ ਮੰਨ ਲੈਂਦੇ ਆ ਕਿ ਭਾਈ ਛੁੱਟੀ ਹੈ, ਪਰ ਆਪਾਂ ਅੱਜ ਦਾ ਸਮਾਂ ਦਿੱਤਾ ਸੀ। ਹੁਣ ਅੱਜ ਹੀ ਮੇਰੀ ਤੜਕੇ ਅਧਿਕਾਰੀਆਂ ਨਾਲ ਫੇਰ ਗੱਲ ਹੋਈ, ਆਗੂਆਂ ਦੀ ਵੀ ਗੱਲ ਹੋਈ ਹੈ ਵੀ ਤੁਹਾਡਾ ਬੰਦਾ ਭਾਈ ਅਸੀਂ ਬਾਰਾਂ ਸਾਢੇ ਬਾਰਾਂ ਵਜੇ ਤੱਕ ਛੱਡ ਦਿਆਂਗੇ। ਕੋਈ ਗੱਲ ਨਹੀਂ, ਹੁਣ ਸਮਾਂ ਜਿਹੜਾ ਸਾਢੇ ਬਾਰਾਂ ਹੋਣ ਵਾਲੇ ਆ, ਆਪਾਂ ਦੁਬਾਰਾ ਗੱਲ ਕਰਦੇ ਆਂ। ਨਹੀਂ ਇੱਥੋਂ ਤਿਆਰ ਆ ਅਗਲਾ ਪ੍ਰੋਗਰਾਮ ਦੇਣ ਨੂੰ, ਇਹ ਨਾ ਹੋਵੇ ਵੀ ਅਸੀਂ ਤਾਂ ਉਹੀ ਆਏ ਸੀ ਗੇੜਾ ਕੱਢਣ ਤੇ ਆਪਾਂ ਇੱਧਰ ਉੱਧਰ ਨੂੰ ਹੋ ਲਗੇ। ਫਿਰ ਇੱਥੋਂ ਤਿਆਰ ਰਹਿਣਾ। ਹੁਣ ਹੁਣ ਇੱਕ ਪਾਸਾ ਹੋਊਗਾ, ਇਹ ਨਹੀਂ ਗੱਲ ਹੈਗੀ ਵੀ ਆਹ ਐ ਹੋ ਗਿਆ ਟਾਈਮ ਲੈ ਕੇ, ਟਾਈਮ ਜਿਹੜਾ ਦੇਣਾ ਸੀ ਦੇਤਾ। ਕੋਈ ਗੱਲ ਮੈਂ ਛੁੱਟੀ ਕਰਕੇ ਇਹਨਾਂ ਦੇ ਵੀ ਗੱਲ ਤੇ ਵੀ ਚਲੋ ਠੀਕ ਆ, ਤੁਸੀਂ ਕਹਿੰਦੇ ਛੁੱਟੀ ਆ, ਕੋਈ ਗੱਲ ਨਹੀਂ ਯਾਰ, ਸੋਮਵਾਰ ਤੱਕ ਦਾ ਦਿਨ ਤੁਹਾਨੂੰ ਦੇਤਾ। Punjab ਨਾ ਛੱਡ ਕੇ ਭੱਜੋ, ਜੀ ਸੱਦ ਕੇ ਜਾਓ ਬਾਹਰਲੇ ਮੁਲਕਾਂ ਨੂੰ, ਔਰ ਬਾਹਰਲੇ ਮੁਲਕਾਂ 'ਚ ਕਮਾਈਆਂ ਕਮੂਈਆਂ ਅੱਜ ਕੱਲ੍ਹ ਰਹੀਆਂ ਨਹੀਂ, ਹਾਲਾਤ ਬਹੁਤ ਮਾੜੇ ਹੋ ਗਏ। ਇਹੀ ਮਿੱਟੀ ਸਾਂਭ ਲਓ। ਦੁਨੀਆ ਦੇ ਵੱਡੇ ਵੱਡੇ ਘਰਾਣਿਆਂ ਦੀ, ਅਮੀਰਾਂ ਦੀ ਅੱਖ ਤੁਹਾਡੀਆਂ ਜ਼ਮੀਨਾਂ ਤੇ ਆ, ਤੁਸੀਂ ਭੱਜ ਰਹੇ ਹੋ ਬਾਹਰ ਨੂੰ ਵੇਚ ਕੇ। ਦੇਖੋ ਉਲਟ ਵਰਤਾਰਾ ਸਾਡਾ। ਮੈਂ ਹਮੇਸ਼ਾ ਖੋਖਾ ਦਿੰਦਾ ਹੁੰਦਾ ਵੀ ਯਾਰ Punjab ਬਚਾਉਣਾ ਹੈ, ਪਰ Punjab ਬਚਾਉਣ ਦਾ ਮੰਤਰ ਕੀ ਹੈ? ਜੇ Punjab ਤਾਂ ਬਚੂਗਾ ਜੇ Punjab ਦੇ ਵਿੱਚ ਪਿੰਡ ਬਚਣਗੇ, ਪਿੰਡ ਤਾਂ ਬਚਣਗੇ ਜੇ ਸਾਡਾ ਪਿੰਡਾਂ ਦਾ ਭਾਈਚਾਰਾ ਬਚੂਗਾ, ਤੇ ਭਾਈਚਾਰਾ ਤਾਂ ਬਚੂਗਾ ਜੇ ਪਿੰਡਾਂ ਦੀਆਂ ਸਾਂਝਾਂ ਕਾਇਮ ਹੋਣਗੀਆਂ। ਹੁਣ ਲਗਾਤਾਰ ਜ਼ੋਰ ਲੱਗਿਆ ਏਜੰਸੀਆਂ ਦਾ, ਆਪਣੇ ਬੰਦਿਆਂ ਦਾ, ਸੋਸ਼ਲ ਮੀਡੀਆ ਤੇ ਬੈਠ ਕੇ ਪ੍ਰਚਾਰ, ਲੋਕਾਂ ਨੂੰ ਜਾਤ ਪਾਤ ਤੇ ਕਿਵੇਂ ਲੜਾਉਣਾ, ਧਰਮਾਂ 'ਚ ਕਿਵੇਂ ਫਸਾ ਕੇ ਲੜਾਉਣਾ। ਸਾਡੇ ਤਾਂ ਗੁਰੂਆਂ ਨੇ ਊਚ ਨੀਚ ਭੇਦ ਭਾਵ ਜਾਤਾਂ ਪਾਤਾਂ ਖਤਮ ਕੀਤੀਆਂ ਨੇ। ਮੈਂ ਇਹ ਅਪੀਲ ਕਰਦਾ ਹੁੰਦਾ ਵੀ ਜੇ ਭਾਈ ਪਿੰਡਾਂ ਦੇ ਵਿੱਚ ਗੁਰੂ ਘਰ ਇੱਕ ਬਣਾਓ, ਸਿਵੇ ਇਕੱਠੇ ਕਰੋ, ਜੇ ਅੱਡੋ ਅੱਡੀ ਆ ਤਾਂ ਸੰਗਰਾਂਦ ਵਾਲੇ ਦਿਨ ਸੌ ਸੌ ਰੁਪਇਆ ਹਰ ਘਰ ਕੱਢਿਆ ਕਰੋ, ਕਮੇਟੀਆਂ ਬਣਾਓ ਪਿੰਡਾਂ ਦੇ ਵਿੱਚ। ਆਪਣੇ ਕੋਈ ਗਰੀਬ ਗੁਰਬੇ ਬੰਦੇ ਆ, ਬਿਨਾਂ ਇਲਾਜ ਤੋਂ ਮਰਦੇ ਆ, ਉਹਦਾ ਇਲਾਜ ਕਰਾਓ। ਕਿਸੇ ਗਰੀਬ ਕੋਲੇ ਘਰ ਹੋਵੇ ਘਰ ਪਵਾ ਕੇ ਦਿਓ। ਆਪਾਂ ਕਹਿ ਦਿੰਦੇ ਆ ਸਾਡੇ ਬੰਦੇ ਜੀ ਫਲਾਨੇ ਡੇਰੇ 'ਚ ਵਗ ਗਏ, ਫਲਾਨੇ ਡੇਰੇ ਵੱਲ ਹੋ ਗਏ, ਸਾਡੇ ਬੰਦੇ ਧਰਮ ਬਦਲ ਗਏ। ਧਰਮ ਬਈ ਤਾਂ ਬਦਲਦੇ ਆ, ਡੇਰਿਆਂ ਵੱਲ ਤਾਂ ਭੱਜਦੇ ਆ, ਕਿਉਂਕਿ ਆਪਾਂ ਗਾਂਹ ਫੜਨੋਂ ਹਟ ਗਏ ਬਈ।
ਸੋ ਜਿਹੜੇ ਬੰਦੇ ਪਿੰਡਾਂ ਦੇ ਵਿੱਚ ਇਹੋ ਜਿਹਾ ਵਿਤਕਰਾ ਖੜਾ ਕਰਦੇ ਆ, ਗੁਰੂ ਘਰਾਂ ਦੇ ਵਿੱਚ ਹੋਵੇ ਚਾਹੇ ਸਿਵਿਆਂ ਤੇ ਹੋਵੇ, ਉਹਨਾਂ ਬੰਦਿਆਂ ਦਾ ਪਿੰਡਾਂ ਦੇ ਵਿੱਚੋਂ ਨਾ ਚੜ੍ਹਨ ਦਾ ਬਾਈਕਾਟ ਕਰੋ। ਸਿੱਖੀ ਇਹ ਨਹੀਂ ਕਹਿੰਦੀ ਕਿ ਜਾਂ ਤਾਂ ਇਹਨਾਂ ਦੇ ਗੁਰਦੁਆਰੇ ਬਣਾ ਲਓ ਜਾਂ ਤਾਂ ਇਹਨਾਂ ਦੇ ਸਿਵੇ ਬਣਾ ਲਓ। ਊਚ ਨੀਚ ਨਹੀਂ ਹੈ ਸਿੱਖੀ ਚ। ਸੋ ਬਰਾਬਰਤਾ ਦੀ ਗੱਲ ਆ, ਸਾਂਝੀਵਾਲਤਾ ਦੀ ਗੱਲ ਆ। ਇਸ ਕਰਕੇ ਤੁਹਾਨੂੰ ਅਪੀਲ ਕਰਦੇ ਆ ਕਿ ਸਾਰੀਆਂ ਗੱਲਾਂ ਖਿਆਲ ਕਰੋ। ਸਮਾਂ ਬਹੁਤ ਜ਼ਿਆਦਾ ਮਾੜਾ ਆਉਣਾ, ਬਹੁਤ ਜ਼ਿਆਦਾ। ਜਾਂ ਤੁਹਾਡੀਆਂ ਜ਼ਮੀਨਾਂ ਜ਼ਮੂਨਾਂ ਭੁੱਲ ਜਾਓ, ਇੱਥੇ ਵੱਜਣਗੀਆਂ। ਦੱਸੋ ਜੀ, ਕੋਈ ਬੋਲਣਾ ਚਾਹੁੰਦਾ? ਨਹੀਂ ਨਹੀਂ, ਲਾ ਯਾਰ ਧਿਆਨ ਨਾਲ। ਇਹ ਹਜੇ ਹੋਰ ਗੱਲ ਨਹੀਂ ਮੇਰੀ ਚੇਤੇ ਆ ਗਈ। ਇਹਨੂੰ ਕਹਿੰਦੇ ਬੜੀਆਂ ਥਾਪੀਆਂ ਮਾਰਦਾ, ਉਹਦੇ ਨੱਤੀ ਨੂੰ ਆਪਣੇ ਤੇ ਇਕੱਠ ਤਿਆਰ ਸੀਗਾ, ਇਹ ਤੋੜ ਦਿੰਦੇ। ਅੱਜ ਚਾਰ ਨਹੀਂ ਮਾਰਨੀਆਂ, ਦਸ ਗਿਆਰਾਂ ਥਾਪੀਆਂ ਇਕੱਠੀਆਂ ਮਾਰ, ਠੀਕ ਹੈ? ਆ ਸਾਰਾ punjab ਤੇਰੇ ਨਾਲ ਆ ਯਾਰ। ਇਹ ਆਵਾਜ਼ ਨਹੀਂ ਦੱਬਣੀ ਇਹਨੂੰ, ਇਹਨੂੰ ਸੁਨੇਹਾ ਉਹ ਦਿੱਲੀ ਬੈਠੇ ਨੂੰ, ਚੰਡੀਗੜ੍ਹ ਬੈਠੇ ਨੂੰ ਜਾਣਾ ਚਾਹੀਦਾ। ਜਿਹੜਾ ਅੱਜ ਮੁੱਖ ਮੰਤਰੀ ਸ਼ਾਇਦ ਪਤਾ ਨਹੀਂ ਕਿੱਥੇ ਗਿਆ ਵਾ, ਉਹ ਮੈਂ ਹੈਰਾਨ ਆ ਇਹ ਬੰਦੇ ਤੇ ਯਾਰ। ਇੱਕ ਦੀ ਗੱਲ ਤੇ ਖੜਿਆ, ਜਿਹੜੀਆਂ ਗੱਲਾਂ ਕਰਦਾ ਹੁੰਦਾ ਖੜਾ ਕਿਸੇ ਗੱਲ ਤੇ।
ਭੈਣ ਦੇ ਯਾਰ ਨੇ ਤੀਵੀਂ ਬਣਾਉਂਦੀ ਹੋਰ ਵੀਰੇ।
ਹੁਣ ਕੱਲ ਪਰਸੋਂ ਝੋਲੇ ਵੰਡਦਾ ਫਿਰਦਾ, ਕੱਲ ਕਿ ਪਰਸੋਂ ਰਾਸ਼ਨ ਵਾਲੇ, ਉਹ ਜਿਹੜਾ ਕਦੇ ਕਹਿੰਦਾ ਹੁੰਦਾ ਸੀ ਵੀ ਰਾਸ਼ਨ ਦੇਣ ਦੀ ਕੀ ਲੋੜ ਆ ਜੀ, ਆਟੇ ਦਾਲਾਂ ਦੇਣ ਦੀ ਕੀ ਲੋੜ ਆ ਜੀ, ਨੌਕਰੀਆਂ ਦਿਓ, ਰੁਜ਼ਗਾਰ ਦੇ ਦਿਓ ਜੀ, ਰਾਸ਼ਨ ਤਾਂ ਆਪੇ ਖਰੀਦ ਲੈਣਗੇ। ਫੋਟੋਆਂ ਦਾ ਛੋਟੇ ਵੀਰ ਇਹਦਾ ਬੱਸ ਨਹੀਂ ਚੱਲਦਾ, ਝੋਲੇ ਦੇ ਫੋਟੋ ਹੈ, ਉਹ ਕੱਲੇ ਕੱਲੇ ਦਾਣੇ ਦੇ ਕਿਹੜਾ ਨਾ ਫੋਟੋ ਲਾ ਦੇ ਅੰਦਰ ਕਣਕ ਦੇ ਤੇ, ਉਹਦਾ ਗੱਲ ਜਾਂਦੀ ਨਹੀਂ, ਗੱਲ ਕਰੋ ਬੱਸ ਨਹੀਂ ਚੱਲਦਾ ਨਾ ਕੋਈ।
ਖੜ ਜਾ ਇੱਕ ਮਿੰਟ।
ਇਹ ਤਾਂ ਕੇਜਰੀਵਾਲ ਦੇ।
ਮੈਂ ਕਹਿੰਦਾ ਇਸ ਪੱਖ ਦਾ ਸਾਰਾ ਪਿੱਛੇ ਛੱਡ ਗਿਆ। ਗੱਲਾਂ ਦਾ ਕੜਾਹ, ਜਿੰਨੇ ਮਰਜ਼ੀ ਗੱਪ ਮਰਵਾਈ ਚੱਲੋ, ਬਣਾ ਬਣਾ ਚੌਰਸੀ ਰੋੜੀ ਜਾਂਦਾ।
ਇਹਨਾਂ ਦਾ ਕਮੇਟੀ ਬਣਾਤੀ ਵੀ ਬਸ।
ਬਿਲਕੁਲ ਸਰਕਸ ਬਣਾਤੀ ਇਹ punjab ਸਰਕਸ ਦਾ ਅਖਾੜਾ, ਅੱਜ ਕੱਲ ਸਰਕਸ ਹੋ ਰਹੀ ਹੈ ਇੱਥੇ। ਲੱਗਦਾ ਕੋਈ ਗੰਭੀਰਤਾ ਵਾਲੀ ਗੱਲ ਹੋ ਰਹੀ ਹੈ, punjab ਦੇ ਮੁੱਦਿਆਂ ਤੇ ਗੱਲ ਹੋ ਰਹੀ ਹੈ ਯਾਰ, ਬੇਰੁਜ਼ਗਾਰੀ ਤੇ ਗੱਲ ਹੋ ਰਹੀ ਹੈ, ਡਰਾਮੇ ਹੋਈ ਜਾਂਦੇ ਆ ਡਰਾਮੇ।
ਵੱਡੇ।
ਸੋ ਮੈਂ ਬੇਨਤੀ ਕਰਦਾ ਛੋਟੇ ਭਰਾ ਨੂੰ ਵੀ ਉਸੇ ਗੜਕੇ ਵੀ ਆਵਾਜ਼ ਫੱਟੇ ਚੱਕਦੇ ਆ, ਸਾਰਾ punjab ਤੇਰੇ ਨਾਲ ਆ। ਲੈ ਵੀਰੇ।
ਪਹਿਲਾਂ ਤਾਂ ਜਿੰਨੇ ਵੀ ਸਾਡੇ ਸੱਜਣ, ਸਾਡੀਆਂ ਮਾਵਾਂ, ਸਾਡੇ ਬਜ਼ੁਰਗ ਆਏ ਆ, ਸਾਰਿਆਂ ਨੂੰ ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੈਂ ਜਿਹੜਾ ਉਹ ਪ੍ਰੇਮ ਚੰਦ ਮੁੰਸ਼ੀ, ਹੁਣ ਤਾਂ ਉਹ ਪਿੰਡ 'ਚ ਆਪਣੇ ਆਪ ਨਹੀਂ ਪੈਂਦੀ ਹੁੰਦੀ, ਹੁਣ ਤਾਂ ਉਹਨੂੰ ਚੰਦ ਚੰਦ ਦਾ ਮੁੰਡਾ ਕਿਹਾ ਕਰਨਗੇ। ਜਿਹੜਾ ਉਹਨੇ ਫੋਨ ਲਾਇਆ, ਮੇਰੇ ਨਾਲ ਦੇ ਨੇ ਮੁੰਡੇ ਨੇ ਫੋਨ ਚੱਕਿਆ ਸੀ, ਤੁਹਾਡੇ ਵਿੱਚ ਹੀ ਖੜਾ। ਉਹ ਕਹਿੰਦਾ ਪਹਿਲਾਂ ਆਡੀਓ ਸੁਣ। ਜਦੋਂ ਉਹਦੀ ਮੈਂ ਰਿਕਾਰਡਿੰਗ ਸੁਣੀ, ਮੈਂ ਕਿਹਾ ਵੀ ਇੰਨਾ ਤਾਂ ਕਦੇ ਮੁੰਸ਼ੀ ਬੋਲਦਾ ਹੀ ਨਹੀਂਗਾ, ਵੀ ਜਦੋਂ ਅਸੀਂ ਥਾਣੇ ਕਚਹਿਰੀਆਂ 'ਚ ਬੰਦੇ ਛਡਾਉਣ ਵੀ ਜਾਂਦੇ, ਉਹ ਤਾਂ ਬਾਈ ਜੀ ਬਾਈ ਜੀ ਕਰਦੇ ਆ, ਵੀ ਐਡਾ ਹੌਸਲਾ ਮੁੰਸ਼ੀ ਦਾ ਪਤਾ ਨਹੀਂ ਕਿਵੇਂ ਵੱਧ ਗਿਆ। ਤੇ ਜਦੋਂ ਉਹਨੂੰ ਮੈਂ ਥਾਣਾ ਪੁੱਛ ਕੇ ਗੱਲ।